ਨਹੀਂ, ਪੁਰਾਣਾ ਭੰਗਾਲਾ ਦੇ ਵਿੱਚ ਡੇ ਟਾਈਮ ਤੇ ਇਹ ਚੋਰੀ ਹੋਈ ਸੀ, ਜਿਸ ਸੰਬੰਧ 'ਚ ਸ਼ਸ਼ੀ ਬੱਲਾ ਪਤਨੀ ਰਜਿੰਦਰ ਸਿੰਘ ਵਾਸੀ ਪੁਰਾਣਾ ਭੰਗਾਲਾ ਆਪਣੇ ਘਰ ਦੇ ਲੋਕ ਲਗਾ ਕੇ ਆਪਣੇ ਭੰਗਾਲੇ ਸ਼ੋਪਿੰਗ ਕਰਨ ਵਾਸਤੇ ਗਈ ਸੀ। ਜਦੋਂ ਘਰ ਵਾਪਸ ਆਈ ਤੇ ਉਹਦੇ ਘਰ ਦੇ ਸਾਰੇ ਤਾਲੇ ਟੁੱਟੇ ਪਏ ਸੀ। ਉਸ ਸੰਬੰਧ 'ਚ ਅਸੀਂ FIR number 152 ਮਿਤੀ 4/8/21 ਨੂੰ 454, 380 ਤਹਿਤ ਪਰਚਾ ਦਰਜ ਕਰ ਦਿੱਤਾ ਸੀ। ਉਹਦੇ ਬਾਅਦ ਵਿੱਚ ਮਾਨਯੋਗ SSP ਸਾਹਿਬ ਨੇ ਜਿਹੜੀਆਂ ਟੀਮ ਗਠਿਤ ਕੀਤੀਆਂ ਸੀ, ਉਹਦੇ ਵਿੱਚ SHO Satbir Singh, incharge Bhangala Ravinder Singh, ਜਿਨ੍ਹਾਂ ਨੇ ਬੜੀ ਮਿਹਨਤ ਨਾਲ ਇਹਦੇ ਤਿੰਨ ਚੋਰ ਜਿਹੜੇ ਫੜ ਲਏ ਆ, ਜਿਹੜੇ ਪਿਛਲੀ ਦਿਨੀ ਇਹਨਾਂ ਨੇ ਕਾਫੀ ਜ਼ਿਆਦਾ ਚੋਰੀਆਂ ਕੀਤੀਆਂ। ਪਠਾਨਕੋਟ ਏਰੀਏ 'ਚ ਵੀ ਇਹਨਾਂ ਨੇ ਕੀਤੀ ਸੀ, ਹਿਮਾਚਲ 'ਚ ਵੀ ਇਹਨਾਂ ਮੰਨਦੇ ਆ, ਜਿਹੜੀਆਂ ਜਿੱਥੇ ਤਾਲੇ ਲੱਗੇ ਸੀ ਉੱਥੇ ਕਈ ਚੋਰੀ ਕੀਤੀ। ਜਿਸ ਸੰਬੰਧ 'ਚ ਇਹਨਾਂ ਕੋਲੋਂ ਇਹਨਾਂ ਦਾ ਚੋਰੀ ਕੀਤਾ ਸੋਨਾ ਬਰਾਮਦ ਕਰ ਲਿਆ। ਅੱਜ ਇਹਨਾਂ 'ਚ ਤਿੰਨ ਬੰਦੇ ਅਰੈਸਟ ਕਰ ਲਏ ਆ। ਇਹਦੇ 'ਚ ਦੋ ਬੰਦੇ ਜਿਹੜੇ ਚਨੋਤਾ ਤੇ ਹੈਪੀ ਜਿਹੜੇ ਭਗੌੜੇ ਆ, ਉਹਨਾਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਏਗਾ ਤੇ ਉਹਨਾਂ ਕੋਲੋਂ ਜਿਹੜੀਆਂ ਬਾਕੀ ਚੋਰੀਆਂ ਵੀ ਹੈ ਜਿਹੜੀਆਂ ਉਹਨਾਂ ਦੀ ਬਾਕੀ ਰਿਕਵਰ ਕੀਤੀ ਜਾਏਗੀ।
ਅੱਗੇ ਵੀ ਇਹਨਾਂ ਦੇ ਕੋਈ ਕੇਸ ਕੋਈ ਚੱਲ ਰਿਹਾ?
ਇਹਨਾਂ ਦੇ ਖਿਲਾਫ ਪਹਿਲਾਂ ਵੀ ਮੁਕੱਦਮੇ ਦਰਜ ਹੈ, ਬਾਕੀ ਅਸੀਂ ਵੈਰੀਫਾਈ ਕਰ ਰਹੇ ਹਾਂ।